ਨਮਸਕਾਰ ਜੀ, ਮੈਂ ਹਾਂ ਮੁਕੇਸ਼ ਬਾਵਾ ਤੇ ਤੁਸੀਂ ਦੇਖ ਰਹੇ ਹੋ Punjab Bharat Times. ਤਾਂ ਇੱਕ ਖਾਸ ਮੁਲਾਕਾਤ, ਖਾਸ ਸ਼ਖਸੀਅਤ ਦੇ ਵਿੱਚ ਅਸੀਂ ਅੱਜ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਡਾਕਟਰ ਰਣਬੀਰ ਸਿੰਘ ਹੋਣਾ ਦੇ ਨਾਲ, ਜੋ ਰਾਜਨੀਤੀ ਦੇ ਮਾਹਿਰ ਹਨ, ਅਤੇ ਅੱਜ ਅਸੀਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ change of demography in Punjab ਦੇ ਮੁੱਦੇ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Punjab Bharat Times ਦੇ ਵਿੱਚ। ਡਾਕਟਰ ਸਾਹਿਬ, ਕਾਫੀ ਬਦਲਾਵ ਜਿਹੜਾ ਵਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਕੀ ਕਾਰਨ ਕੀ ਹੈ?
ਅ, ਮੁਕੇਸ਼ ਜੀ, ਇਸ ਤਰ੍ਹਾਂ ਹੈ ਕਿ ਪੰਜਾਬ ਇਸ ਵੇਲੇ ਨਾ ਬਹੁਤ ਜ਼ਿਆਦਾ ਚੇਂਜ ਹੋ ਰਿਹਾ ਹੈ। ਪਿਛਲੇ ਪੰਜ ਸਾਲਾਂ ਤੋਂ ਖਾਸ ਕਰਕੇ ਬਹੁਤ ਵੱਡੀ ਪੱਧਰ 'ਤੇ ਇਹਦੇ ਵਿੱਚ ਬਦਲਾਅ ਆ ਰਿਹਾ, ਕਿਉਂਕਿ ਜਿਹੜੀ ਇਹਦੀ Demography ਟੋਟਲੀ ਚੇਂਜ ਹੋਣੀ ਸ਼ੁਰੂ ਹੋ ਗਈ ਹੈ। ਇੱਥੇ ਮੁਸਲਿਮ ਦੀ ਆਬਾਦੀ ਵਧਣੀ ਸ਼ੁਰੂ ਹੋ ਗਈ, ਉਹਦੇ ਵਿੱਚ ਕਈ ਤਰ੍ਹਾਂ ਦੇ ਹੋਰ ਚੇਂਜਿਸ ਆਉਣੀਆਂ ਸ਼ੁਰੂ ਹੋ ਗਈਆਂ, ਉਹਦੇ 'ਚ ਕ੍ਰਿਸਚਨ ਕਨਵਰਸ਼ਨ ਵੀ ਬਹੁਤ ਵੱਧ ਗਈ। ਜੋ ਪਹਿਲੇ ਪੰਜਾਬ ਸੀ, ਉਹ ਅੱਜ ਦੀ ਡੇਟ ਵਿੱਚ ਪੰਜਾਬ ਨਹੀਂ ਰਹਿ ਗਿਆ, ਕਿਉਂਕਿ ਜੇ ਅਸੀਂ ਇਹ ਚੀਜ਼ ਨੂੰ ਸੋਚ ਕੇ ਚੱਲੀਏ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਜੇ ਸਿੱਖਾਂ ਦੀ ਜਿਹੜੀ ਤਾਦਾਦ ਸੀ, ਉਹਦੇ ਵਿੱਚ ਤਕਰੀਬਨ ਅਠਵੰਜਾ ਪਰਸੈਂਟ ਸਨ ਅਤੇ ਉਸ ਵੇਲੇ ਮੁਸਲਮਾਨ ਇੱਕ ਪਰਸੈਂਟ ਸਨ, ਜਿਹੜੀ ਕਿ ਘੱਟ ਕੇ ਉਹਦੀ Demography, ਸੌਰੀ, ਸਤਵੰਜਾ ਪਰਸੈਂਟ ਸਨ ਅਤੇ ਜਿਹੜੀ ਹੁਣ ਘੱਟ ਕੇ ਸਿੱਖਾਂ ਦੀ ਆਬਾਦੀ ਪੰਜਾਬ ਦੇ ਵਿੱਚ ਬੱਤੀ ਪਰਸੈਂਟ ਰਹਿ ਗਈ ਹੈ।
ਜੀ।
ਔਰ ਪਹਿਲੇ ਮੁਸਲਮਾਨਾਂ ਦੀ ਆਬਾਦੀ ਇੱਕ ਪਰਸੈਂਟ ਸੀ, ਜਿਹੜੀ ਕਿ ਵੱਧ ਕੇ ਪੰਜ ਪਰਸੈਂਟ ਹੋ ਗਈ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਵਾਧਾ ਹੋਇਆ, ਉਹ ਕ੍ਰਿਸਚਨ ਧਰਮ ਦੇ ਲੋਕਾਂ ਦਾ ਵਾਧਾ ਹੋਇਆ ਕਨਵਰਸ਼ਨ ਕਰਕੇ। ਪਰ ਇਹਦੇ ਵਿੱਚ ਇਹ ਦੇਖਣ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਅਚਾਨਕ ਇੰਨੇ ਮੁਸਲਮਾਨਾਂ ਦੀ ਆਬਾਦੀ ਕਿਸ ਤਰ੍ਹਾਂ ਵਧਣੀ ਸ਼ੁਰੂ ਹੋ ਗਈ। ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ ਜੋ ਚੱਲ ਰਿਹਾ ਹੈ, ਸਿਆਸੀ ਮੰਥਨ ਕਹਿ ਲਓ, ਉਹਦੇ ਵਿੱਚ ਪੰਜਾਬ ਦੇ ਵਿੱਚ ਦੇਖਣ ਵਾਲੀ ਨਾਲ ਇਹ ਚੀਜ਼ ਆ ਜਾਂਦੀ ਕਿ ਮੁਸਲਿਮਸ ਦੀ ਆਬਾਦੀ ਬਾਰਡਰ ਬੈਲਟ ਵਿੱਚ ਹੀ ਕਿਉਂ ਵੱਧ ਰਹੀ ਹੈ।
ਜੀ,
ਸਭ ਤੋਂ ਮੇਨ ਚੀਜ਼ ਹੀ ਇਹ ਹੈ ਕਿ ਕਿਉਂ ਵੱਧ ਰਹੀ ਹੈ।
ਬਿਲਕੁਲ, ਮੇਨ ਇਹੀ ਅ, ਮੁੱਦਾ ਕਿ ਜਿੰਨੀ ਵੀ ਬਾਰਡਰ ਬੈਲਟ ਹੈ, ਉਸ ਜਗ੍ਹਾ ਤੇ ਅਗਰ ਗੱਲ ਕਰੀਏ ਤਾਂ ਗੁੱਜਰਾਂ ਦੇ ਜਿਹੜੇ ਡੇਰੇ ਨੇ, ਉਹ ਕਾਫੀ ਜਿਹੜੇ ਨੇ, ਉਹਨਾਂ ਦੀ ਤਾਦਾਦ ਕਾਫੀ ਵੱਧ ਗਈ ਹੈ। ਅਗਰ ਨਾਰਮਲੀ ਮੁਸਲਮਾਨ ਅ, ਆਬਾ- ਆਬਾਦੀ ਦੀ ਗੱਲ ਕਰੀਏ ਤੇ ਉਹ ਵੀ ਕਾਫੀ ਵੱਧਦੀ ਜਾ ਰਹੀ ਹੈ। ਕੀ ਕਾਰਨ ਕੀ ਹੈ, ਇਸ ਨੂੰ ਸਮਝਦੇ ਆਪਾਂ?
ਦੇਖੋ, ਇਸ ਤਰ੍ਹਾਂ ਹੈ ਕਿ ਇਸ ਵੇਲੇ ਖਾਸ ਕਰਕੇ ਜੇ ਮੈਂ ਅੰਮ੍ਰਿਤਸਰ ਦਾ ਤੁਹਾਨੂੰ ਜ਼ਿਕਰ ਕਰਾਂ, ਅੰਮ੍ਰਿਤਸਰ ਦੇ ਆਸੇ-ਪਾਸੇ ਇਸ ਵੇਲੇ ਤਕਰੀਬਨ ਅਠਾਈ ਦੇ ਕਰੀਬ ਡੇਰੇ ਨੇ ਗੁੱਜਰਾਂ ਦੇ।
ਜੀ।
ਜਿੱਦਾਂ ਅਸੀਂ ਇੱਕ ਜਗ੍ਹਾ ਨੂੰ ਘੇਰ ਲੈਂਦੇ ਹਾਂ ਨਾ, ਗੁੱਜਰਾਂ ਨੇ ਆਸੇ-ਪਾਸੇ ਅੰਮ੍ਰਿਤਸਰ ਨੂੰ ਘੇਰ ਕੇ ਰੱਖਿਆ ਹੋਇਆ। ਦੂਸਰੇ ਪਾਸੇ ਅਸੀਂ ਚੱਲੀਏ, ਹਰ ਇੱਕ ਦੇਸ਼ ਦੀ first defence line, second defence line ਹੁੰਦੀ ਹੈ।
ਤੇ ਜਿਹੜੀ ਥਰਡ ਡਿਫੈਂਸ ਲਾਈਨ ਹੈ, ਉਹ ਮੁਸਲਮਾਨਾਂ ਨੇ ਕ੍ਰੀਏਟ ਕਰਨੀ ਸ਼ੁਰੂ ਕਰ ਦਿੱਤੀ ਹੈ ਪੰਜਾਬ ਵਿੱਚ। ਜੇ ਅਸੀਂ ਅੰਮ੍ਰਿਤਸਰ ਤੋਂ ਜਾਂ ਪੰਜਾਬ ਦਾ ਬਾਰਡਰ ਬੈਲਟ ਗਿਣੀ ਜਾਂਦੀ ਹੈ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ, ਪਠਾਨਕੋਟ ਤੋਂ ਫਿਰੋਜ਼ਪੁਰ ਨੂੰ ਅਸੀਂ ਬਾਰਡਰ ਬੈਲਟ ਦੇ ਵਿੱਚ ਗਿਣ ਕੇ ਚੱਲਦੇ ਹਾਂ।
ਜੀ।
ਉਹਦੇ ਵਿੱਚ ਮੁਸਲਿਮ ਦੀ ਆਬਾਦੀ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਆਉਣਾ ਸ਼ੁਰੂ ਹੋ ਗਿਆ। ਦੁਕਾਨਾਂ ਖੁੱਲ੍ਹ ਗਈਆਂ, ਕੋਈ ਪੰਚਰ ਵਾਲੇ ਆ ਗਏ, ਨਾਈ ਆ ਗਏ, ਪ੍ਰੈਸ ਵਾਲੇ ਆ ਗਏ, ਛੋਟੇ ਛੋਟੇ ਤਬਕੇ ਵਾਲੇ ਵੀ ਮੁਸਲਮਾਨ ਆ ਗਏ। ਪਰ ਮੇਨ ਚੀਜ਼ ਇਹ ਹੈਗੀ ਹੈ ਕਿ ਕਿਉਂ ਇਸ ਜਗ੍ਹਾ ਦੇ ਉੱਤੇ ਕਿਉਂ ਚੇਂਜਿਸ ਆ ਰਹੀਆਂ ਨੇ। ਇਹਦਾ ਇੱਕ ਮੇਨ ਜਿਹੜਾ ਸਭ ਤੋਂ ਵੱਡਾ ਕਾਰਨ ਹੈ, ਜੋ ਮੈਂ ਸਮਝਦਾ ਕਿ ਕੱਲ੍ਹ ਨੂੰ ਲੜਾਈ ਲੱਗਦੀ ਸਾਡੇ ਪਾਕਿਸਤਾਨ ਦੇ ਨਾਲ, ਤੇ ਜਿਹੜੇ ਬਾਰਡਰ ਬੈਲਟ 'ਤੇ ਬੈਠੇ ਨੇ ਮੁਸਲਮਾਨ, ਉਹਨਾਂ ਦਾ ਅੰਦਰਲੇ ਪਾਸੇ ਜਿਹੜੀ ਪੰਜਾਬ ਦੀ ਆਬਾਦੀ ਨੂੰ ਨੁਕਸਾਨ ਕਰਨਾ ਜਾਂ ਇਨਫੋਰਮੇਸ਼ਨ ਦੇਣਾ ਆਰਮੀ ਦੀ ਡਿਪਲੋਇਮੈਂਟ ਦੀ, ਇਹ ਸਭ ਤੋਂ ਵੱਡਾ ਫੈਕਟਰ ਅਸੀਂ ਗਿਣਦੇ ਹਾਂ, ਕਿਉਂਕਿ ਇਹਦੇ ਸਲੀਪਰ ਸੈਲਸ ਬਹੁਤ ਨੇ।
ਜੀ ਜੀ
ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਮੁਸਲਮਾਨ ਮਾੜੇ ਨੇ, ਪਰ ਉਹਨਾਂ ਵਿੱਚ ਮੋਸਟ ਆਫ ਦਾ ਜਿਹੜੇ ਮੁਸਲਮਾਨ ਪੈਨੀਟ੍ਰੇਟ ਕਰਦੇ ਨੇ, ਉਹ ਰਿਲੇਟਿਡ ਟੂ ਪਾਕਿਸਤਾਨ ਨੇ। ਔਰ ਤੀਸਰੀ ਗੱਲ ਇਹਦੇ ਵਿੱਚ ਆ ਜਾਂਦੀ ਹੈ ਕਿ ਜਦੋਂ ਮੁਸਲਮਾਨਾਂ ਦੀ ਆਬਾਦੀ ਪੰਜਾਬ ਦੇ ਵਿੱਚ ਵੱਧ ਰਹੀ ਹੈ, ਹਰ ਇੱਕ ਸ਼ਹਿਰ ਦੇ ਵਿੱਚ ਵੱਧ ਰਹੀ ਹੈ, ਉਹਦੇ ਵਿੱਚ ਛੋਟੇ ਛੋਟੇ ਕਿੱਤਿਆਂ ਤੋਂ ਲੈ ਕੇ ਵੱਡੇ ਕਿੱਤਿਆਂ ਦੇ ਲੋਕ ਵੀ ਆ ਰਹੇ ਨੇ।
ਜੀ।
ਤੁਸੀਂ ਹੁਣੇ ਪੁੱਛਿਆ ਸੀ ਕਿ ਕਿਉਂ ਪੰਜਾਬ ਦੇ ਵਿੱਚ ਮੁਸਲਮਾਨ ਇੰਨੇ ਵੱਧ ਰਹੇ ਨੇ। ਉਹਦਾ ਇੱਕ ਫੈਕਟਰ ਹੋਰ ਹੈਗਾ ਕਿ ਯੂਪੀ ਦੇ ਵਿੱਚ ਯੋਗੀ ਆਦਿੱਤਿਆਨਾਥ, ਕਿਉਂਕਿ ਉੱਥੇ ਉਹਨਾਂ ਦੀ ਦਹਿਸ਼ਤ ਬਹੁਤ ਹੈ ਜਿਹੜੇ ਯੂਪੀ ਦੇ ਸੀ ਐਮ ਨੇ, ਉਹਦੇ ਕਰਕੇ ਦਹਿਸ਼ਤ ਕਰਕੇ ਵੀ ਉੱਥੋਂ ਲੋਕ ਪੰਜਾਬ ਦੇ ਵੱਲ ਆ ਰਹੇ, ਕਿਉਂਕਿ ਪੰਜਾਬ ਨੂੰ ਸਭ ਤੋਂ ਸੇਫ ਜਗ੍ਹਾ ਮੰਨਿਆ ਜਾਂਦਾ ਔਰ ਇੱਥੇ ਕੋਈ ਬੰਦਾ, ਪੁਰਾਣੀ ਕਹਾਵਤ ਹੈ ਕਿ ਬੰਦਾ ਭੁੱਖਾ ਨਹੀਂ ਮਰਦਾ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਇਸ ਵੇਲੇ ਪੰਜਾਬ ਦੇ ਵਿੱਚ ਲੇਬਰ ਦੀ ਵੀ ਲੋੜ ਹੈ। ਜਿਹੜੀ ਯੂਪੀ ਬਿਹਾਰ ਤੋਂ ਲੇਬਰ ਆਉਂਦੀ ਸੀ, ਉਹ ਘੱਟ ਗਈ ਹੈ, ਪਰ ਮੁਸਲਿਮ ਜਿਹੜੀ ਲੇਬਰ ਹੈ, ਉਹ ਪੰਜਾਬ ਦੇ ਵਿੱਚ ਵੱਧ ਗਈ ਹੈ। ਹੁਣ ਇਹਦੇ ਵਿੱਚ ਜਿਹੜੀਆਂ ਪ੍ਰਾਪਰਟੀ ਸਨ ਵਕਫ ਬੋਰਡ ਦੀਆਂ, ਉਹਨਾਂ ਨੂੰ ਵੀ ਇਹਨਾਂ ਮੁਸਲਮਾਨਾਂ ਨੂੰ ਅਲਾਟ ਕਰਨਾ ਸ਼ੁਰੂ ਕਰ ਦਿੱਤਾ ਹੈ। ਈਵਨ ਉੱਥੇ ਮਸੀਤਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਜੇ ਅਸੀਂ, ਮੇਰੇ ਕੋਲ ਇੱਕ ਛੋਟਾ ਜਿਹਾ ਡਾਟਾ ਹੈ ਕਿ ਜੇ ਅਸੀਂ ਦੇਖੀਏ ਦੋ ਹਜ਼ਾਰ ਗਿਆਰਾਂ ਦੇ ਵਿੱਚ ਅਪਰੋਕਸੀਮੇਟਲੀ ਜਿਹੜੀਆਂ ਮਸੀਤਾਂ ਸਨ ਇੰਡੀਆ ਦੇ ਵਿੱਚ ਛੇ ਲੱਖ ਸਨ, ਤੇ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਵਿੱਚ ਦਸ ਹਜ਼ਾਰ ਚਾਰ ਸੌ ਸਤਾਰਾਂ ਸਨ।
ਜੀ।
ਜੇ ਦੂਜੇ ਪਾਸੇ ਅਸੀਂ ਦੇਖੀਏ ਤੇ ਦੋ ਹਜ਼ਾਰ ਬਾਈ ਦਾ ਡਾਟਾ ਦੇਖੀਏ ਇੰਡੀਆ ਦਾ, ਤੇ ਅੱਠ ਲੱਖ ਦੇ ਕਰੀਬ ਮਸੀਤਾਂ ਸਨ ਇੰਡੀਆ ਦੇ ਵਿੱਚ, ਜਿਹੜੀਆਂ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਅਪਰੋਕਸੀਮੇਟਲੀ ਬਾਰਾਂ ਹਜ਼ਾਰ ਪਲੱਸ ਹੋ ਗਈਆਂ।
ਕਿਉਂਕਿ ਬਹੁਤ ਜ਼ਿਆਦਾ ਇਹਦੇ ਵਿੱਚ ਹਾਂ, ਬਹੁਤ ਜ਼ਿਆਦਾ ਵੱਡਾ ਅੰਕੜਾ ਹੈ, ਕਿਉਂਕਿ ਇੰਨਾ ਜ਼ਿਆਦਾ ਬਿਲਡਅਪ ਹੋਣਾ ਪੰਜਾਬ ਦੇ ਵਿੱਚ।
ਬਹੁਤ ਇਹ ਬਹੁਤ ਜ਼ਿਆਦਾ ਵੱਡਾ ਅੰਕੜਾ ਹੈ।
ਇਹਦੇ ਵਿੱਚ ਇੱਕ ਗਰੁੱਪ ਹੈਗਾ ਅ, ਕੇਰਲਾ ਦਾ ਵੀ ਇਸਲਾਮਿਕ ਗਰੁੱਪ ਹੈ, ਜਿਹੜਾ ਪੰਜਾਬ ਦੇ ਵਿੱਚ ਮਸੀਤਾਂ ਬਣਾ ਰਿਹਾ। ਸਾਡੀਆਂ ਇੰਟੈਲੀਜੈਂਸ ਏਜੰਸੀਜ਼ ਇਹਦੇ ਉੱਤੇ ਕੰਮ ਕਰ ਰਹੀਆਂ ਨੇ, ਪਰ ਜਿਸ ਲੈਵਲ ਤੇ ਕੰਮ ਹੋਣਾ ਚਾਹੀਦਾ, ਉਹ ਲੈਵਲ ਹਾਲੇ ਅਡਾਪਟ ਨਹੀਂ ਹੋ ਪਾ ਰਿਹਾ।
ਕਿਆ
ਦਿਨੋਂ ਦਿਨ ਆਬਾਦੀ ਵਧੀ ਜਾ ਰਹੀ ਹੈ। ਹੁਣ ਅਸੀਂ ਅ, ਚੌਥੇ ਪਾਸੇ ਚਲੇ ਜਾਈਏ, ਇੱਕ ਕੱਪੜੇ ਦੀ ਦੁਕਾਨ ਹੈ ਜਿਹੜੀ ਮੁਸਲਮਾਨ ਨੇ ਖੋਲ੍ਹੀ ਹੈ, ਉਹਦਾ ਕਿਰਾਇਆ ਚਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਕਿਰਾਇਆ।
ਜੀ ਜੀ
ਆਪਣੇ ਜਿੱਥੇ ਰਹਿ ਰਹੇ ਆ, ਉਹ ਵੀ ਕਿਰਾਏ ਤੇ ਘਰ ਲੈ ਕੇ, ਉਹ ਵੀ ਤਕਰੀਬਨ ਵੀਹ ਪੱਚੀ ਹਜ਼ਾਰ ਰੁਪਇਆ। ਕਸਟਮਰ ਕੋਈ ਹੈ ਨਹੀਂ, ਉਹ ਪੈਸਾ ਕਿੱਥੋਂ ਆ ਰਿਹਾ?
ਬਿਲਕੁਲ ਬਿਲਕੁਲ, ਮੈਂ ਤੁਹਾਡੀ ਉਹੀ ਗੱਲ, ਸੌਰੀ ਕੱਟਣ ਲੱਗਾ। ਰੀਸੈਂਟਲੀ ਅਗਰ ਅ, ਗੱਲ ਕੀ ਹੈ ਤਾਂ ਅੰਮ੍ਰਿਤਸਰ ਦੇ ਵਿੱਚ ਹੀ ਜਿਹੜੇ ਨੇ ਦੁ- ਅ, ਮੁਸਲਿਮ ਜਿਹੜੇ ਲੋਕ ਨੇ, ਉਹ ਦੁਕਾਨ ਕਿਰਾਏ ਤੇ ਅਗਰ ਲੈ ਰਹੇ ਹਨ, ਜਿਸ ਦੁਕਾਨ ਦਾ ਨੋਰਮਲ ਅਗਰ ਅ, ਕੋਈ ਵੀ ਦੁਕਾਨਦਾਰ ਹੈ, ਉਸ ਦੁਕਾਨ ਦਾ ਕਿਰਾਇਆ ਸੀ ਵੀਹ ਹਜ਼ਾਰ ਰੁਪਇਆ, ਬਟ ਜਦ ਉੱਥੇ ਮੁਸਲਿਮ ਕੋਈ ਅ, ਆ ਕੇ ਉਸ ਉਸ ਦੁਕਾਨ ਨੂੰ ਲੈ ਰਿਹਾ ਤਾਂ ਉਹ ਕਿਰਾਇਆ ਸੱਤਰ ਹਜ਼ਾਰ, ਅੱਸੀ ਹਜ਼ਾਰ, ਜਦ ਕਿ ਗਾਹਕ ਤਾਂ ਉਹੀ ਹੈ, ਮਾਰਕੀਟ ਵੀ ਉਹੀ ਹੈ। ਫਿਰ ਕਿਸ ਤਰੀਕੇ ਨਾਲ ਇਹਨਾਂ ਨੂੰ ਫੰਡਿੰਗ ਕਿੱਥੋਂ ਹੋ ਰਹੀ ਹੈ?
ਸਭ ਤੋਂ ਸਵਾਲ ਵੱਡਾ ਇਹੋ ਹੀ ਹੈ, ਜਿਸ ਕਰਕੇ ਸਾਡੀਆਂ ਇੰਟੈਲੀਜੈਂਸ ਏਜੰਸੀਜ਼ ਇਹਨਾਂ ਦਾ ਸਾਰਾ ਸਰਵੇ ਕਰ ਰਹੀਆਂ ਨੇ, ਪਤਾ ਕਰ ਰਹੀਆਂ ਨੇ ਕਿ ਇਹਨਾਂ ਨੂੰ ਫੰਡਸ ਕਿੱਥੋਂ ਆ ਰਹੇ ਨੇ। ਇਹਦੇ ਤੇ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਪੰਜਾਬ ਨੂੰ ਪਾਕਿਸਤਾਨ ਅਹ, ਡੁਬੋਣਾ ਚਾਹੁੰਦਾ ਹੈ।
ਜੀ ਜੀ
ਪਹਿਲੇ ਇਹਨੇ ਅੱਤਵਾਦ ਦੇ ਕਰਕੇ ਡੁਬੋਇਆ, ਫਿਰ ਉਸ ਤੋਂ ਬਾਅਦ ਨਸ਼ਾ ਕਰਕੇ ਡੁਬੋਇਆ। ਉੱਥੋਂ ਇੰਨੀ ਭਾਰੀ ਮਾਤਰਾ ਦੇ ਵਿੱਚ ਡਰੋਨਸ ਰਾਹੀਂ ਵੈਪਨਸ ਤੇ ਡਰੱਗਸ ਆ ਰਹੀਆਂ ਨੇ। ਵੈਪਨਸ ਤੇ ਡਰੱਗਸ ਸਾਡੇ ਪੰਜਾਬ ਨੂੰ ਖਤਮ ਕਰ ਰਿਹਾ, ਕਿਉਂਕਿ ਉਹਦਾ ਜਿਹੜਾ ਲਾਲਚ ਦੇ ਕੇ, ਠੀਕ ਹੈ, ਉਹਦੇ ਕਰਕੇ ਇਹ ਪ੍ਰੋਬਲਮ ਵੱਧ ਰਹੀ ਹੈ।
ਬਿਲਕੁਲ ਬਿਲਕੁਲ ਕਾਫੀ ਅ, ਜਿਹੜਾ ਵਾ ਡਰੋਨ ਜਿਹੜੇ ਨੇ ਵੱਡੀ ਮਾਤਰਾ ਦੇ ਵਿੱਚ ਫੜੇ ਵੀ ਜਾ ਰਹੇ ਆ। ਔਰ ਰੀਸੈਂਟਲੀ ਜਦੋਂ ਹਿੰਦੁਸਤਾਨ ਔਰ ਪਾਕਿਸਤਾਨ ਦੇ ਵਿੱਚ ਕੜਵਾਹਟ ਜਦੋਂ ਵੇਖਣ ਨੂੰ ਮਿਲੀ, ਤਾਂ ਉਸ ਤੋਂ ਬਾਅਦ ਯੁੱਧ ਦਾ ਮਾਹੌਲ ਵੀ ਬਣਿਆ ਯਕਦਮ। ਉਸ ਤੋਂ ਬਾਅਦ ਕਾਫੀ ਜਿਹੜੇ ਨੇ ਜਸੂਸ ਜਿਹੜੇ ਨੇ ਪਾਕਿਸਤਾਨ ਆਈਐਸਆਈ ਲਈ ਜਿਹੜੇ ਕੰਮ ਕਰ ਰਹੇ ਸੀ, ਉਹਨਾਂ ਦੀ ਗ੍ਰਿਫਤ ਤੱਕ ਵੀ ਜਿਹੜੇ ਸਾਡੀਆਂ ਏਜੰਸੀਆਂ ਜਾਂ ਸਾਡੀ ਪੰਜਾਬ ਪੁਲਿਸ ਹੈ, ਉਹ ਉਹਨਾਂ ਤੱਕ ਪਹੁੰਚੀ, ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ। ਬਟ ਕਿਤੇ ਨਾ ਕਿਤੇ ਇਹ ਚੀਜ਼ ਹਜੇ ਵੀ ਏਜੰਸੀਆਂ ਤੋਂ ਪਰੇ ਆ।
ਅਹ ਮੁਕੇਸ਼ ਜੀ, ਇਸ ਤਰ੍ਹਾਂ ਹੈ ਕਿ ਜਿਹੜਾ ਲੈਵਲ ਹੈ ਨਾ ਸਾਡੇ ਇੱਥੇ ਆਬਾਦੀ ਦਾ, ਕਿਉਂਕਿ ਕਿਸੇ ਨੂੰ ਇੱਕਦਮ ਟਰੇਸ ਕਰਨਾ ਬਹੁਤ ਔਖਾ ਹੁੰਦਾ।
ਜੀ ਜੀ
ਔਰ ਸਭ ਤੋਂ ਸਾਡੀ ਮੰਦਭਾਗੀ ਜਿਹੜੀ ਗੱਲ ਹੈ ਨਾ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਵਿੱਚ, ਇੱਥੇ ਆਧਾਰ ਕਾਰਡ ਬਣਾਉਣਾ ਬੜਾ ਸੌਖਾ ਹੈ। ਆਧਾਰ ਕਾਰਡ ਜਦੋਂ ਬਣ ਜਾਂਦਾ ਹੈ, ਵਸਨੀਕ ਤਾਂ ਬਣ ਹੀ ਗਿਆ, ਠੀਕ ਹੈ, ਹਿੰਦੁਸਤਾਨ ਦਾ।
ਬਿਲਕੁਲ।
ਉਹ ਜਿਹੜੀ ਮੈਨੂਪੂਲੇਸ਼ਨ ਹੈ ਨਾ, ਉਸ ਚੀਜ਼ ਦੇ ਉੱਤੇ ਚੈੱਕ ਹੋਣਾ ਬਹੁਤ ਜ਼ਰੂਰੀ ਹੈ। ਅਦਰਵਾਈਜ਼ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਵਾਸਤੇ ਬਹੁਤ ਪ੍ਰੋਬਲਮਸ ਵਧਣਗੀਆਂ ਕਿ ਕੱਲ੍ਹ ਨੂੰ ਜਿੱਦਾਂ ਡੇਰੇ ਬਣੀ ਜਾ ਰਹੇ ਨੇ ਗੁੱਜਰਾਂ ਦੇ, ਉਦੋਂ ਬਾਰਡਰ ਏਰੀਆ ਦੇ ਵਿੱਚ ਸਾਰੇ ਇਕੱਠੇ ਹੋਈ ਜਾ ਰਹੇ ਨੇ ਮੁਸਲਿਮਸ।
ਜੀ ਜੀ
ਉਹ ਮੁਸਲਿਮਸ ਦੇ ਵਿੱਚ ਕਾਫੀ ਜ਼ਿਆਦਾ ਵੱਡੀ ਮਾਤਰਾ 'ਚ ਏਕਤਾ ਹੈ। ਜਦੋਂ ਕੋਈ ਗੱਲ ਹੁੰਦੀ ਹੈ ਤੇ ਉਹ ਇੱਕਦਮ ਇਕੱਠੇ ਹੋ ਜਾਂਦੇ। ਹੁਣ ਅਸੀਂ ਜੇ ਅੰਮ੍ਰਿਤਸਰ ਦਾ ਹਾਲ ਬਾਜ਼ਾਰ ਹੀ ਦੇਖ ਲਈਏ ਤੇ ਜਦੋਂ ਜੁੰਮੇ ਦੀ ਨਮਾਜ਼ ਹੁੰਦੀ ਹੈ, ਉਹ ਸਾਰਾ ਬਾਜ਼ਾਰ ਬੰਦ ਕਰਨਾ ਪੈਂਦਾ ਉਹਨਾਂ ਨੂੰ, ਉੱਥੇ ਜਗ੍ਹਾ ਹੀ ਨਹੀਂ ਹੁੰਦੀ ਪੈਰ ਰੱਖਣ ਦੀ।
ਬਿਲਕੁਲ ਬਿਲਕੁਲ ਬਿਲਕੁਲ। ਹਾਲ ਬਾਜ਼ਾਰ, ਇਵਨ ਕਿ ਸੁਲਤਾਨਵਿੰਡ ਜਿਹੜਾ ਮੇਨ ਹੈਗਾ ਗੇਟ, ਸੁਲਤਾਨਵਿੰਡ ਰੋਡ, ਉਹ ਵੀ ਉਹਨਾਂ ਨੂੰ ਬਲੌਕ ਕਰਨੀ ਪੈਂਦੀ ਹੈ। ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਨੂੰ ਬੰਦ ਕਰਨੀ ਪੈਂਦੀ ਹੈ, ਕਿਉਂਕਿ ਤਾਦਾਦ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਪਰ ਕਿਤੇ ਨਾ ਕਿਤੇ ਸਾਡੀ ਪੰਜਾਬ ਸਰਕਾਰ ਦੀ ਅਗਰ ਗੱਲ ਕਰੀਏ ਜਾਂ ਅਜ- ਪੰਜਾਬ ਦੀ ਏਜੰਸੀਆਂ ਦੀ ਗੱਲ ਕਰੀਏ, ਇਹ ਕਿਉਂ ਨਹੀਂ ਅ, ਉਸ ਲੈਵਲ ਤੇ ਜਾ ਕੇ ਕੰਮ ਕਰ ਪਾ ਰਹੀਆਂ ਜਿਸ ਲੈਵਲ ਤੇ ਹੁਣ ਕਰਨਾ ਚਾਹੀਦਾ?
ਦੇਖੋ, ਇਹਦੇ ਸਾਰੀ ਪੋਲੀਟੀਕਲ ਮੈਨੂਪੂਲੇਸ਼ਨ ਯੂਜ਼ ਹੈਗੀ ਹੈ। ਸਭ ਤੋਂ ਵੱਡੀ ਗੱਲ ਮੈਂ ਇਹ ਕਹਾਂਗਾ, ਪੋਲੀਟੀਕਲ ਮੈਨੂਪੂਲੇਸ਼ਨ ਦੇ ਨਾਲ ਨਾਲ ਜਿਹੜੀਆਂ ਪ੍ਰੋਬਲਮਸ ਕ੍ਰੀਏਟ ਹੁੰਦੀਆਂ ਨੇ, ਕਿਉਂਕਿ ਇਹ ਇੱਕ ਵੋਟ ਬੈਂਕ ਵੀ ਬਣ ਜਾਂਦਾ, ਤੇ ਵੋਟ ਬੈਂਕ ਬਣਨ ਨਾਲ ਜਦੋਂ ਇਲੈਕਸ਼ਨ ਆਉਣ ਵਾਲੀ ਹੁੰਦੀ, ਉਦੋਂ ਇਹਨਾਂ ਨੂੰ ਕੁਝ ਤੰਗ ਨਹੀਂ ਕੀਤਾ ਜਾਂਦਾ।
ਜੀ ਜੀ
ਜਦੋਂ ਇਲੈਕਸ਼ਨ ਹੋ ਜਾਂਦੀ, ਉਸ ਤੋਂ ਬਾਅਦ ਇਹਨਾਂ ਉੱਤੇ ਆਪਣੀ ਨਿਗਾਹ ਰੱਖੀ ਜਾਂਦੀ ਇੰਟੈਲੀਜੈਂਸ ਏਜੰਸੀ ਦੀ। ਜਦ ਕਿ ਹੋਣਾ ਇਹ ਚਾਹੀਦਾ ਕਿ ਜਿੱਥੇ ਵੀ ਮੁਸਲਿਮ ਪਰਿਵਾਰ ਰਹਿ ਰਹੇ ਨੇ, ਉੱਥੇ ਉਹਨਾਂ ਦੀ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ। ਉਹ ਪ੍ਰੋਪਰ ਵੈਰੀਫਿਕੇਸ਼ਨ ਤੋਂ ਬਾਅਦ ਹੀ ਉਹਨਾਂ ਨੂੰ ਉੱਥੇ ਅਲਾਉ ਕਰਨਾ ਚਾਹੀਦਾ। ਜਿੱਦਾਂ ਹੁਣ ਬੰਗਲਾਦੇਸ਼ੀ ਵੀ ਇਹਦੇ ਵਿੱਚ ਮੁਸਲਮਾਨ ਬਹੁਤ ਜ਼ਿਆਦਾ ਆ ਗਏ, ਰੋਹਿੰਗਿਆਜ਼ ਆ ਗਏ ਨੇ।
ਬਹੁਤ ਮੁਸਲਿਮ ਬਹੁਤ ਜ਼ਿਆਦਾ ਨੇ।
ਤੁਸੀਂ ਹੁਸ਼ਿਆਰਪੁਰ ਵਾਲੀ ਸਾਈਡ 'ਤੇ ਦੇਖ ਲਓ, ਲੁਧਿਆਣੇ ਵਾਲੀ ਸਾਈਡ 'ਤੇ ਦੇਖ ਲਓ, ਉੱਥੇ ਉਹਨਾਂ ਨੇ ਇੱਕ ਛੋਟੀਆਂ ਛੋਟੀਆਂ ਆਬਾਦੀਆਂ ਬਣਾ ਲਈਆਂ ਹੈ ਕਿ ਇੱਕ ਜਿਹਨੂੰ ਅਸੀਂ ਕਹਿ ਦਿੰਦੇ ਨਾ ਕਿਲ੍ਹਾ ਟਾਈਪ ਬਣਾ ਲਿਆ ਕਿ ਹਾਂ ਵੀ ਅਸੀਂ ਇਕੱਠੇ ਰਵਾਂਗੇ।
ਸ਼ਹਿਰ ਦੀ ਜਿਵੇਂ ਕਿਲਾਬੰਦੀ ਕਰ ਦਿੱਤੀ ਜਾਂਦੀ ਹੈ।
ਹਾਂ, ਦੇਖੋ, ਰੇਹੜੀ ਵਾਲੇ ਦੇਖ ਲਓ, ਫੜੀ ਵਾਲੇ ਦੇਖ ਲਓ, ਜੋ ਵੀ ਦੇਖ ਲਓ, ਹਰ ਇੱਕ ਪਾਸੇ ਤੁਹਾਨੂੰ ਮੋਸਟ ਆਫ ਦਾ ਜਿਹੜੇ ਮੁਸਲਿਮਸ ਹੀ ਦਿਖਾਈ ਦੇਣਗੇ। ਉਹ ਮੁਸਲਿਮਸ ਦੀ ਆਬਾਦੀ ਵਧਣ ਹੈ, ਉਹਨਾਂ ਦੀ ਇੱਕ ਤਾਂ ਸਭ ਤੋਂ ਜਿਹੜੀ ਵੱਡੀ ਚੀਜ਼ ਹੈ ਕਿ ਪਾਪੂਲੇਸ਼ਨ ਤੇ ਉਹਨਾਂ ਦਾ ਕੰਟਰੋਲ ਨਹੀਂ ਹੈ।
ਜੀ ਜੀ
ਉਹ ਕਹਿ ਦਿੰਦੇ ਨੇ ਜੀ ਅੱਲਾ ਮੀਆਂ ਨੇ ਦਿਆ ਹੈ, ਅੱਲਾ ਮੀਆਂ ਆਪਣੇ ਆਪ ਸੰਭਾਲ ਲੇਗਾ, ਠੀਕ ਹੈ। ਪਰ ਉਹ ਇਸ ਚੀਜ਼ ਨੂੰ ਵਧਾਉਣਾ ਚਾਹੁੰਦੇ ਨੇ ਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ ਵਿੱਚ, ਮੈਂ ਤਾਂ ਇਹ ਵੀ ਕਹਾਂਗਾ, ਈਵਨ ਮੈਨੂੰ ਜੋ ਪਤਾ ਲੱਗਾ, ਹਾਲੇ ਮੈਨੂੰ ਕਨਫਰਮੇਸ਼ਨ ਨਹੀਂ ਹੈ, ਦਿੱਲੀ ਪਾਰਲੀਮੈਂਟ ਦੇ ਆਸੇ-ਪਾਸੇ ਜਿਹੜੀ ਤਕਰੀਬਨ ਦਸ ਤੋਂ ਪੰਦਰਾਂ ਵੀਹ ਕਿਲੋਮੀਟਰ ਦੇ ਰੇਂਜ ਦੇ ਵਿੱਚ ਹੀ ਉਹਨਾਂ ਨੇ ਇੱਕ ਡਿਫੈਂਸ ਲਾਈਨ ਬਣਾਉਣੀ ਸ਼ੁਰੂ ਕੀਤੀ ਮੁਸਲਿਮਸ ਨੇ।
ਓਕੇ।
ਜਿੱਦਾਂ ਇੱਥੇ ਉਹਨਾਂ ਨੇ ਥਰਡ ਡਿਫੈਂਸ ਲਾਈਨ ਤਿਆਰ ਕੀਤੀ ਹੈ, ਉਸੇ ਹਿਸਾਬ ਦੇ ਨਾਲ ਦਿੱਲੀ ਪਾਰਲੀਮੈਂਟ ਤੋਂ ਵੀਹ ਪੱਚੀ ਕਿਲੋਮੀਟਰ ਦੇ ਏਰੀਆ ਦੇ ਵਿੱਚ ਕਿ ਕੱਲ੍ਹ ਨੂੰ ਕੋਈ ਇਹੋ ਜਿਹੀ ਹਰਕਤ ਹੁੰਦੀ ਹੈ ਪਾਕਿਸਤਾਨ ਵੱਲੋਂ ਜਾਂ ਮੁਸਲਿਮ ਇਕੱਠੇ ਹੋਣ, ਉਹ ਈਵਨ ਪਾਰਲੀਮੈਂਟ ਤੋਂ ਨੁਕਸਾਨ ਪਹੁੰਚਾ ਸਕਦੇ ਨੇ।
ਥਰਡ ਡਿਫੈਂਸ ਲਾਈਨ ਤਿਆਰ ਕੀਤੀ ਹੈ।
ਤੇ ਇਸ ਵੇਲੇ ਏਜੰਸੀਆਂ ਨੂੰ ਤੇ ਇਹਦੇ ਉੱਤੇ ਬਹੁਤ ਟੈਬ ਰੱਖਣਾ ਚਾਹੀਦਾ ਕਿ ਜਿਹੜੇ ਵਿੱਚ ਮਾੜੇ ਅਨਸਰ ਨੇ, ਉਹਨਾਂ ਉੱਤੇ ਖਾਸ ਕਰਕੇ, ਕਿਉਂਕਿ ਉਹ ਆਟੇ 'ਚ ਘੁਣ ਤੇ ਪਿਸ ਜਾਂਦਾ ਹੈ।
ਬਿਲਕੁਲ ਬਿਲਕੁਲ।
ਤੇ ਉਹਦੇ ਵਿੱਚ ਨਾਲ ਨਾਲ ਇਹ ਚੀਜ਼ਾਂ ਦੀ ਜੇ ਐਡਜਸਟਮੈਂਟ ਨਹੀਂ ਹੋਏਗੀ ਤੇ ਉਹਦੇ ਨੁਕਸਾਨ ਤੇ ਫਿਰ ਸਾਰੇ ਹਿੰਦੁਸਤਾਨ ਨੂੰ, ਪੰਜਾਬ ਦਾ ਤੇ ਨੁਕਸਾਨ ਆਲਰੇਡੀ ਹੈ।
ਪੰਜਾਬ ਹਮੇਸ਼ਾ ਹੀ ਜਿਹੜਾ ਵਾ ਇਹ ਪਾਕਿਸਤਾਨ ਕਹਿ ਲਈਏ ਜਾਂ I S I ਦੇ ਕਹਿ ਲਈਏ, ਉਹਨਾਂ ਦੇ ਨਿਸ਼ਾਨੇ ਦੇ ਉੱਪਰ ਰਹਿੰਦਾ ਹੈ।
ਬਿਲਕੁਲ।
ਇੱਕ ਸੌਫਟ ਟਾਰਗੇਟ ਕਹਿ ਸਕਦੇ ਇਸ ਵਿੱਚ, ਇਹ ਸੌਫਟ ਟਾਰਗੇਟ ਹੈ ਪੰਜਾਬ ਨੂੰ ਇਸ
ਬਿਲਕੁਲ। ਪੰਜਾਬ ਇਸ ਵੇਲੇ ਉਸ ਜਗ੍ਹਾ ਤੇ ਹੈ ਕਿ ਇੱਕ ਹਿੰਦੁਸਤਾਨ ਦੇ ਵਿੱਚ ਦੀਵਾਰ ਬਣ ਕੇ ਖੜਾ ਹੈ ਪੰਜਾਬ।
ਜੀ।
ਜੇ ਅੱਜ ਪੰਜਾਬ ਖਤਮ ਹੋ ਜਾਏ ਨਾ, ਤੇ ਹਿੰਦੁਸਤਾਨ ਨੂੰ ਫਤਿਹ ਬਹੁਤ ਜਲਦੀ ਕੀਤਾ ਜਾ ਸਕਦਾ। ਸਭ ਤੋਂ ਵੱਡਾ ਨੁਕਸਾਨ ਹੀ ਇਹਦਾ ਇਹੋ ਹੀ ਹੋ ਰਿਹਾ ਕਿ ਤਈਆਂ ਤੇ ਉਹ ਡਰੱਗਸ ਨਾਲ, ਵੈਪਨਸ ਨਾਲ ਕਿਸੇ ਨਾ ਕਿਸੇ ਤਰੀਕੇ ਪੰਜਾਬ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਸ਼ਾ ਵੀ ਬੜਾ ਅਹਿਮ
ਨਸ਼ਾ ਤਾਂ ਮੇਨ ਮੁੱਦਾ ਹੈ ਨਾ ਜੀ, ਕਿਉਂਕਿ ਇੱਥੇ ਨੌਜਵਾਨੀ ਨੂੰ ਇੰਨਾ ਕੁ ਖਤਮ ਕਰ ਦਿੱਤਾ ਜਾਏ ਕਿ ਉਹ ਖੜੇ ਹੋ ਕੇ ਲੜ ਹੀ ਨਾ ਸਕਣ।
ਮੇਨ ਮੁੱਦਾ, ਅਹਿਮ ਮੁੱਦਾ ਬਣ ਚੁੱਕਾ ਹੈ। ਆਉਣ ਵਾਲਾ ਫਿਰ ਜਿਹੜਾ ਸਮਾਂ ਹੈ, ਉਹ ਕਿਸ ਤਰੀਕੇ ਨਾਲ ਹੁਣ ਅਸੀਂ ਦੇਖਦੇ ਹਾਂ ਕਿ ਸਰਕਾਰਾਂ ਅਗਰ ਇਸ ਤੇ
ਹੂੰ
ਸਰਕਾਰਾਂ ਇਸ ਇਸ ਤੇ ਇਸ ਵੱਲ ਤੇ ਅਗਰ ਧਿਆਨ ਨਹੀਂ, ਸਮੇਂ ਰਹਿੰਦੇ ਧਿਆਨ ਨਹੀਂ ਦੇ ਦਿੰਦੀਆਂ, ਆਉਣ ਵਾਲਾ ਸਮਾਂ ਫਿਰ ਕਿਹੋ ਜਿਹਾ ਹੋਏ?
ਦੇਖੋ, ਜੇ ਸਾਡੀਆਂ ਗੌਰਮੈਂਟਸ ਕੰਟਰੋਲ ਨਹੀਂ ਕਰਨਗੀਆਂ ਤੇ ਆਉਣ ਵਾਲਾ ਸਮਾਂ ਸਾਡੇ ਪੰਜਾਬ ਵਾਸਤੇ, ਹਿੰਦੁਸਤਾਨ ਵਾਸਤੇ ਬਹੁਤ ਮਾੜਾ ਹੋਏਗਾ, ਕਿਉਂਕਿ ਆਲਰੇਡੀ ਪੰਜਾਬ ਦੀ ਜਵਾਨੀ ਬਾਹਰ ਜਾ ਚੁੱਕੀ ਹੈ।
ਬਿਲਕੁਲ।
ਸਿੱਖਾਂ ਦੀ ਪਾਪੂਲੇਸ਼ਨ, ਹਿੰਦੂਆਂ ਦੀ ਪਾਪੂਲੇਸ਼ਨ ਦਿਨੋਂ ਦਿਨ ਪੰਜਾਬ ਵਿੱਚ ਘਟਦੀ ਜਾ ਰਹੀ ਹੈ।
ਜੀ।
ਜਦ Demography ਹੀ ਚੇਂਜ ਹੋ ਰਹੀ ਹੈ ਕਿ ਮੁਸਲਿਮਸ ਦੀ ਤੇ ਕ੍ਰਿਸਚਨ ਦੀ ਆਬਾਦੀ ਪੰਜਾਬ ਵਿੱਚ ਵਧੀ ਜਾ ਰਹੀ ਹੈ, ਤੇ ਆਉਣ ਵਾਲੇ ਸਮੇਂ 'ਤੇ ਮੈਂ ਇਹ ਕਹਾਂਗਾ ਕਿ ਜਿਹੜਾ ਪੰਜਾਬ ਦਾ ਸੀ ਐਮ ਹੀ ਉਹ ਮੁਸਲਮਾਨ ਹੋਏਗਾ ਜਾਂ ਕ੍ਰਿਸਚਨ ਹੋਏਗਾ, ਕਿਉਂਕਿ ਜਿਹੜੀਆਂ ਇੱਥੇ ਪੋਲੀਟੀਕਲ ਪਾਰਟੀਆਂ ਉਹ ਆਪਸ ਵਿੱਚ ਲੜਦੀਆਂ ਰਹਿੰਦੀਆਂ ਨੇ। ਜਿੰਨੇ ਤੱਕ ਪੰਜਾਬ ਵਾਸਤੇ ਸਹੀ ਢੰਗ ਨਾਲ ਕੋਈ ਨਹੀਂ ਸੋਚੇਗਾ, ਓਨੇ ਤੱਕ ਪੰਜਾਬ ਨੂੰ ਬਚਾਉਣਾ ਇਸ ਵੇਲੇ ਬਹੁਤ ਮੁਸ਼ਕਲ ਹੈ।
ਪੰਜਾਬ ਦੀ ਅਗਰ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਇਸ ਟਾਈਮ ਮੇਨ ਹੱਬ ਮੰਨੀ ਜਾ ਰਹੀ ਹੈ ਲੇਬਰ ਦੇ ਵਿੱਚ, ਔਰ ਲੇਬਰ ਦੇ ਵਿੱਚ ਜਿਹੜਾ ਇਸ ਟਾਈਮ ਕਾਰੀਗਰ ਜਿਹੜੇ ਨੇ, ਉਹ ਮੈਕਸਿਮਮ ਜਿਹੜੀ ਗਿਣਤੀ ਹੈ ਉਹ ਉਹਨਾਂ ਦੇ ਮੁਸਲਿਮ ਦੀ ਹੈ। ਕਿਉਂ ਇਸ ਤਰੀਕੇ ਨਾਲ ਸਰਕਾਰਾਂ ਵੋਟ ਬੈਂਕ ਕਰ ਕਾਰਨ ਨਹੀਂ ਇਹ ਕਦਮ ਉਠਾ ਪਾ ਰਹੀਆਂ ਜਾਂ ਇਸ ਦੇ ਪਿੱਛੇ ਹੋਰ ਵੀ ਕੋਈ ਕਾਰਨ ਹੋ ਸਕਦੇ ਨੇ?
ਦੇਖੋ, ਸਭ ਤੋਂ ਵੱਡਾ ਕਾਰਨ ਤਾਂ ਇਹੋ ਹੀ ਹੁੰਦਾ ਹੈ ਕਿ ਵੋਟ ਬੈਂਕ, ਕਿਉਂਕਿ ਵੋਟ ਬੈਂਕ ਹੀ ਪੋਲੀਟੀਕਲ ਪਾਰਟੀਆਂ ਲੈ ਕੇ ਚੱਲਦੀਆਂ ਨੇ। ਤੇ ਮੇਨ ਜਿਹੜਾ ਮੁੱਦਾ ਹੈ ਨਾ ਆਬਾਦੀ ਵਧਣ ਦਾ, ਜਿੰਨੇ ਤੱਕ ਪੰਜਾਬ ਸਰਕਾਰ, ਸੈਂਟਰ ਸਰਕਾਰ ਮਿਲ ਕੇ ਇਹਦੇ ਉੱਤੇ ਕੰਟਰੋਲ ਨਹੀਂ ਕਰਦੀਆਂ ਆਪਣੀਆਂ ਏਜੰਸੀਜ਼ ਦੇ ਥਰੂ, ਓਨੇ ਤੱਕ ਇਹਨਾਂ ਨੂੰ ਕੰਟਰੋਲ ਕਰਨਾ, ਕਿਉਂਕਿ ਉਹ ਵੀ ਸਾਡੇ ਦੇਸ਼ ਦੇ ਨਾਗਰਿਕ ਨੇ, ਅਸੀਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਇੱਥੋਂ ਨਿਕਲ ਜਾਓ, ਪਰ ਉਹਨਾਂ 'ਤੇ ਟੈਬ ਰੱਖਣਾ ਬਹੁਤ ਜ਼ਰੂਰੀ ਹੈ ਕਿ ਕੱਲ੍ਹ ਨੂੰ ਪੰਜਾਬ ਨੂੰ ਜਾਂ ਹਿੰਦੁਸਤਾਨ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ।
ਜੀ, ਬਿਲਕੁਲ।
ਸ਼ੁਕਰੀਆ ਸਰ, ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਆਪਣਾ ਕੀਮਤੀ ਸਮੇਂ ਦੇਣ ਲਈ। ਫਿਰ ਜ਼ਰੂਰ ਤੁਹਾਡੇ ਨਾਲ ਮੁਲਾਕਾਤ ਕਰਾਂਗੇ ਔਰ ਸਾਨੂੰ ਦਿਓ ਹੁਣ ਇਜਾਜ਼ਤ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ Demography ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ, ਸਰਕਾਰਾਂ ਨੂੰ ਸਮੇਂ ਰਹਿੰਦੇ ਜ਼ਰੂਰਤ ਆ ਕਿ ਇਸ ਦੇ ਉੱਪਰ ਇੱਕ ਨਜ਼ਰ ਰੱਖੀ ਜਾਵੇ, ਇਸ ਦੇ ਇਸ ਨੂੰ ਅਹ, ਸਿਰਫ ਵੋਟ ਬੈਂਕ ਦੇ ਰਾਹੀਂ ਨਾ ਯੂਜ਼ ਕੀਤਾ ਜਾਏ। ਇਸ ਇਸ ਦੇ ਉੱਪਰ ਨਜ਼ਰ ਰੱਖਣ ਦੀ ਬਹੁਤ ਹੀ ਸਖਤ ਜ਼ਰੂਰਤ ਹੈ ਔਰ ਏਜੰਸੀਆਂ ਜਿਹੜੀਆਂ ਨੇ ਉਹ ਤਾਂ ਆਪਣਾ ਕੰਮ ਕਰ ਹੀ ਰਹੀਆਂ ਨੇ, ਪਰ ਜੋ ਲੋਕ Punjab ਦੇ ਵਿੱਚ ਇਹਨਾਂ ਜਿਹੜੇ ਅਗਰ ਆਪਣੇ ਪ੍ਰਾਪਰਟੀ ਦੇ ਵਿੱਚ ਕਿਰਾਏਦਾਰ ਰੱਖਦੇ ਨੇ ਤਾਂ ਉਹਨਾਂ ਦੀ ਜਾਂਚ ਪੜਤਾਲ ਵੀ ਕਰਵਾਉਣੀ ਬਹੁਤ ਜ਼ਰੂਰੀ ਹੈ। ਮੈਨੂੰ ਦਿਓ ਹੁਣ ਇਜਾਜ਼ਤ, ਫਿਰ ਮਿਲਾਂਗੇ ਇੱਕ ਖਾਸ ਮੁਲਾਕਾਤ ਖਾਸ ਸ਼ਖਸੀਅਤ ਦੇ ਵਿੱਚ। ਨਮਸਕਾਰ।